ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਜਾਣੀ ਕਿ ਸੋਲਾਂ ਜੂਨ ਦੋ ਹਜ਼ਾਰ ਚੌਵੀ ਦਿਨ ਦੇ ਵੇਲੇ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਨਾਲ ਹੀ ਗੱਲ ਕਰਾਂਗੇ ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਦੇ ਵਿੱਚ ਕਿਵੇਂ ਦੀ ਗਤੀਵਿਧੀਆਂ ਅੱਜ ਦਿਨ ਦੇ ਵੇਲੇ ਦੇਖਣ ਨੂੰ ਮਿਲੇਗੀਆਂ, ਟੈਂਪਰੇਚਰ ਦਾ ਕੀ ਹਾਲਾਤ ਨੇ, ਕਿੱਥੇ ਬੱਦਲਵਾਈ ਹੋ ਸਕਦੀ ਹੈ ਤੇ ਮੀਂਹ ਵਗੈਰਾ ਕੋਈ ਅਗਰ ਅੱਜ ਉਮੀਦ ਬਣਦੀ ਦਿਖਾਈ ਦੇ ਰਹੀ ਹੈ ਜਾਂ ਨਹੀਂ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਡਿਸਕਸ ਕਰਾਂਗੇ ਕਿ ਮੌਸਮ ਵਿਭਾਗ ਦੇ ਅਲਰਟ ਜਿਹੜੇ ਜਾਰੀ ਹੋਏ ਨੇ ਕੱਲ੍ਹ ਤੋਂ, ਉਹ ਕੀ ਕਹਿ ਰਹੇ ਨੇ ਅਤੇ ਕਿਸ ਜਗ੍ਹਾ ਤੇ ਮੌਨਸੂਨ ਹੁਣ ਪਹੁੰਚ ਚੁੱਕਿਆ ਹੈ, ਮੌਨਸੂਨ ਦੀ ਸਪੀਡ ਕਿਵੇਂ ਦੀ ਹੈ ਤੇ ਕਦੋਂ ਤੱਕ ਮੌਨਸੂਨ ਦੀ ਗਤੀਵਿਧੀਆਂ ਹੁਣ ਅੱਗੇ ਵੱਲ ਵਧਦੀਆਂ ਦਿਖਾਈ ਦੇ ਰਹੀਆਂ ਨੇ। ਇਹ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰੋ ਲਗਾਤਾਰ ਸਾਡੀ ਵੀਡੀਓ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਆ ਕਰੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਏਰੀਆ ਬਾਰੇ ਥੋੜ੍ਹਾ ਬਹੁਤਾ ਮੌਸਮ ਦੀ ਜਾਣਕਾਰੀ ਦੇ ਦਿਆ ਕਰੋ, ਉਹਨਾਂ ਨੂੰ ਵੀ ਤੁਹਾਡੇ ਏਰੀਆ ਦੀ ਮੌਸਮ ਦੀ ਜਾਣਕਾਰੀ ਮਿਲ ਸਕੇ। ਬਾਕੀ ਵੀਡੀਓ ਸ਼ੁਰੂ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੌਸਮ ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਤਾਂ ਟੁੱਟਵੇਂ ਰੂਪ ਦੇ ਵਿੱਚ ਸਿਰਫ ਰਾਜਸਥਾਨ ਦੇ ਕੁਝ ਹਿੱਸੇ ਜੈਪੁਰ, ਜੋਧਪੁਰ ਤੋਂ ਥੱਲੇ ਬੱਦਲਵਾਈ ਦਿਖਾਈ ਦੇ ਰਹੀ ਹੈ। ਉਸ ਤੋਂ ਉੱਪਰ ਰਾਜਸਥਾਨ, ਹਰਿਆਣਾ, ਪੰਜਾਬ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਹਲਕੀ ਫੁਲਕੀ ਬੱਦਲਵਾਈਆਂ ਹੁਣ ਥੱਲੇ ਤੋਂ ਯਾਨੀ ਕਿ ਦੱਖਣ ਵਾਲੇ ਪਾਸੇ ਤੋਂ ਉੱਪਰ ਨੂੰ ਵੱਧਦੀ ਹੋਈਆਂ ਦਿਖਾਈ ਦੇ ਰਹੀਆਂ ਨੇ, ਜੋ ਕਿ ਇੱਕ ਮੌਨਸੂਨ ਦੀ ਨਿਸ਼ਾਨੀ ਹੈ। ਅੱਜ ਦੀ ਗੱਲ ਕਰੀਏ ਹਵਾਵਾਂ ਦੀ, ਹਵਾਵਾਂ ਖੁਸ਼ਕ ਅਤੇ ਸਾਫ਼ ਰਹਿਣਗੀਆਂ ਜੀ, ਕੋਈ ਬਹੁਤ ਵੱਡੀ ਕਾਰਵਾਈ ਨਹੀਂ ਹੈ। ਹਵਾਵਾਂ ਦੀ ਸਪੀਡ ਪੱਚੀ ਤੀਹ ਕਿਲੋਮੀਟਰ ਦੇ ਨੇੜੇ ਤੇੜੇ ਬਣੀ ਰਹੇਗੀ, ਕਿਸੇ ਕਿਸੇ ਏਰੀਏ ਦੇ ਵਿੱਚ ਨਾਰਮਲ ਸਪੀਡ ਵੀਹ ਕਿਲੋਮੀਟਰ ਦੇ ਨੇੜੇ ਤੇੜੇ ਬਣੀ ਰਹੇਗੀ। ਟੈਂਪਰੇਚਰ ਜਿਹੜੇ ਪੰਤਾਲੀ ਛਿਆਲੀ ਡਿਗਰੀ ਤੱਕ ਜਾ ਸਕਦੇ ਨੇ, ਕਿਉਂਕਿ ਹੁਣ ਜਿਹੜੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਗਰਮ ਹਵਾਵਾਂ ਅੰਧ ਮਹਾਸਾਗਰ ਤੋਂ ਪੰਜਾਬ ਵੱਲ ਵੱਧਦੀ ਦਿਖਾਈ ਦੇ ਰਹੇ ਨੇ ਤੇ ਰਾਜਸਥਾਨ ਤੋਂ ਹਵਾ ਹੋ ਕੇ ਤਾਂ ਪਾਕਿਸਤਾਨ ਵਾਲੀ ਸਾਈਡ ਤੋਂ ਘੁੰਮ ਕੇ ਆਉਂਦੀਆਂ ਨੇ, ਤਾਂ ਇਹ ਹਵਾਵਾਂ ਆਟੋਮੈਟਿਕਲੀ ਗਰਮ ਹੋ ਜਾਂਦੀਆਂ ਨੇ ਤੇ ਜਿਸ ਦੇ ਕਾਰਨ ਦੁਪਹਿਰ ਦੇ ਵੇਲੇ ਪੂਰੀ ਲੂ ਚੱਲਣ ਦੇ ਅੱਜ ਅਸਾਰ ਬਣੇ ਹੋਏ ਨੇ। ਬੱਦਲਵਾਈ ਦੀ ਗੱਲ ਕਰੀਏ, ਦੁਪਹਿਰ ਦੋ ਤਿੰਨ ਵਜੇ ਤੋਂ ਬਾਅਦ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ 'ਚ ਦੇਖ ਸਕਦੀ ਹੈ, ਪਰ ਉਸ ਦਾ ਕੋਈ ਬਹੁਤ ਵੱਡਾ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ ਕਿਸੇ ਵੀ ਮੀਂਹ ਵਾਲੇ ਪੱਖ ਤੋਂ। ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਾਣੀ ਕਿਸੇ ਏਰੀਏ ਦੇ ਵਿੱਚ ਹੋਣ ਦੇ ਚਾਂਸ ਬਣੇ ਹੋਏ ਨੇ, ਕੋਈ ਅਜਿਹੀ ਨਹੀਂ ਹੈ ਕਿ ਪੂਰੇ ਏਰੀਏ ਦੇ ਵਿੱਚ ਕਿਣਮਣ ਕਾਣੀ ਹੋਵੇਗੀ। ਹੁਣ ਗੱਲ ਕਰ ਲੈਂਦੇ ਮੌਸਮ ਵਿਭਾਗ ਵੱਲੋਂ ਜਾਰੀ ਹੋਏ ਅਲਰਟਾਂ ਦੀ। ਅਲਰਟ ਦੇਖ ਲੈਂਦੇ ਨੇ ਕੀ ਕਹਿ ਰਹੇ ਨੇ। ਸਟੇਟ ਫੋਰਕਾਸਟ ਦੀ ਗੱਲ ਕਰ ਲਈ ਤੇ ਪੰਦਰਾਂ ਤਰੀਕ ਨੂੰ ਜੋ ਅਲਰਟ ਜਾਰੀ ਹੋਏ ਨੇ ਉਹਨਾਂ ਦੀ ਅਗਰ ਮੁਤਾਬਕ ਦੇਖਿਆ ਜਾਵੇ ਤਾਂ ਆਉਂਦੇ ਚੌਵੀ ਘੰਟੇ ਪੰਜਾਬ, ਹਰਿਆਣਾ ਦੇ ਵਿੱਚ ਡਰਾਈ ਦੱਸੇ ਗਏ ਨੇ, ਕਿਸੇ ਤਰੀਕੇ ਦੀ ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦਿੱਤੀ। ਹਰਿਆਣੇ ਦੇ ਵਿੱਚ ਹਲਕੀ ਫੁਲਕੀ ਮੀਂਹ ਹੋਣ ਦੇ ਚਾਂਸ ਦੱਸੇ ਗਏ ਨੇ, ਜੋ ਕਿ ਇੱਕ ਬੱਦਲਵਾਈ ਸਿਸਟਮ ਰਾਜਸਥਾਨ ਤੋਂ ਅੱਗੇ ਆਵੇਗਾ, ਉਹਦੇ ਨਾਲ ਥੋੜ੍ਹੇ ਬਹੁਤੇ ਟੈਂਪਰੇਚਰ ਦੇ ਵਿੱਚ ਮੀਂਹ ਦੇ ਨਾਲ ਕਮੀ ਆਉਂਦੀ ਦਿਖਾਈ ਦੇ ਰਹੀ ਹੈ। ਟੈਂਪਰੇਚਰ ਪੰਜਾਬ ਦੇ ਵਿੱਚ ਗੁਰਦਾਸਪੁਰ ਏਰੀਆ ਵਿੱਚ ਸਾਢੇ ਪੰਤਾਲੀ ਡਿਗਰੀ ਕੱਲ੍ਹ ਰਿਹਾ ਤੇ ਪੰਤਾਲੀ ਡਿਗਰੀ ਸਿਰਸਾ, ਰੋਹਤਕ ਦੇ ਵਿੱਚ ਨਾਪਿਆ ਗਿਆ, ਜੋ ਉਸ ਤੋਂ ਕਿ ਪਤਾ ਲੱਗ ਰਿਹਾ ਕਿ ਹਰਿਆਣਾ ਦਾ ਟੈਂਪਰੇਚਰ ਹੁਣ ਹੌਲੀ ਹੌਲੀ ਪੰਜਾਬ ਨਾਲੋਂ ਘਟਦਾ ਹੋਇਆ ਦਿਖਾਈ ਦੇ ਰਿਹਾ ਹੈ ਜੀ।
ਆਉਂਦੇ ਸੱਤ ਦਿਨਾਂ ਦੇ ਪੂਰਵ ਅਨੁਮਾਨ ਦੀ ਗੱਲ ਕਰੀਏ ਤਾਂ ਪੰਦਰਾਂ ਤਰੀਕ ਲੰਘ ਚੁੱਕੀ ਹੈ ਜੀ, ਸੋਲਾਂ ਦੀ ਗੱਲ ਕਰੀਏ ਤੇ ਸਤਾਰਾਂ ਨੂੰ ਮੌਸਮ ਡਰਾਈ ਨੇ। ਅਠਾਰਾਂ ਤਰੀਕ ਤੋਂ ਬਾਅਦ ਗਤੀਵਿਧੀਆਂ ਹੁਣ ਪ੍ਰੀ ਮੌਨਸੂਨ ਦੀ ਸ਼ੁਰੂ ਹੁੰਦੀ ਦਿਖਾਈ ਦੇ ਰਹੀਆਂ ਨੇ, ਜਿਸ ਤੋਂ ਕਿ ਪਤਾ ਲੱਗ ਰਿਹਾ ਹੈ ਹੌਲੀ ਹੌਲੀ ਹੁਣ ਬੱਦਲਵਾਈ ਸਿਸਟਮ ਦੇ ਨਾਲ ਹਲਕੀ ਫੁਲਕੀ ਕਿਣਮਣਕਾਣੀ ਛਰਾਟੇਦਾਰ ਸਪੈਲ ਜਿਹੜੇ ਲੱਗਦੇ ਨੇ ਪ੍ਰੀ ਮੌਨਸੂਨ ਦੇ, ਦੁਪਹਿਰ ਦੋ ਤਿੰਨ ਵਜੇ ਤੋਂ ਬਾਅਦ ਅਚਾਨਕ ਮੌਸਮ ਬਦਲਦਾ ਹੈ ਤੇ ਅਚਾਨਕ ਮੀਂਹ ਲੱਗਣਾ ਸ਼ੁਰੂ ਹੋ ਜਾਂਦਾ, ਉਹ ਹੁਣ ਅਠਾਰਾਂ ਤਰੀਕ ਤੋਂ ਸ਼ੁਰੂ ਹੁੰਦਾ ਦਿਖਾਈ ਦੇ ਰਿਹਾ। ਜੋ ਤੁਹਾਨੂੰ ਜੋ ਤੁਹਾਨੂੰ ਅਸੀਂ ਲਗਾਤਾਰ ਦੱਸਦੇ ਆ ਰਹੇ ਹਾਂ ਕਿ ਮੌਨਸੂਨ ਤੋਂ ਪਹਿਲਾਂ ਜੋ ਪ੍ਰੀ ਮੌਨਸੂਨ ਹੈ ਉਹ ਉੱਨੀ ਤਰੀਕ ਤੋਂ ਬਾਈ ਤੇਈ ਤਰੀਕ ਦੇ ਵਿਚਕਾਰ ਰੰਗ ਫੜਦਾ ਹੋਇਆ ਪੰਜਾਬ ਹਰਿਆਣਾ ਦੇ ਵਿੱਚ ਦਿਖਾਈ ਦੇ ਰਿਹਾ। ਤੇ ਹੁਣ ਗੱਲ ਕਰ ਲਈਏ ਅਲਰਟ ਦੀ, ਤਾਂ ਫਿਲਹਾਲ ਔਰੇਂਜ ਅਲਰਟ ਜਾਰੀ ਹੋਏ ਨੇ ਪੰਦਰਾਂ ਤਰੀਕ ਤੋਂ ਲੈ ਕੇ ਸੋਲਾਂ ਸਤਾਰਾਂ ਤੱਕ, ਤੇ ਉਸ ਤੋਂ ਬਾਅਦ ਅਠਾਰਾਂ ਉੱਨੀ ਦੇ ਵਿੱਚ ਯੈਲੋ ਅਲਰਟ ਨੇ, ਜੋ ਕਿ ਇੱਕ ਚੰਗੀ ਖਬਰ ਹੈ ਕਿ ਹੌਲੀ ਹੌਲੀ ਹੁਣ ਗਰਮੀ ਦਾ ਦੌਰ ਵੀ ਘਟਦਾ ਹੋਇਆ ਦਿਖਾਈ ਦੇ ਰਿਹਾ। ਹੁਣ ਗੱਲ ਕਰ ਲੈਂਦੇ ਹਾਂ ਮੌਨਸੂਨ ਦੀ, ਕਿੱਥੇ ਮੌਨਸੂਨ ਪਹੁੰਚ ਚੁੱਕਿਆ ਹੈ ਤੇ ਪੰਜਾਬ ਹਰਿਆਣਾ ਦੇ ਵਿੱਚ ਕਦੋਂ ਐਂਟਰੀ ਕਰੇਗਾ। ਇਹ ਇੱਕ ਮੌਨਸੂਨ ਦੀ ਸਪੈਸ਼ਲ ਸੈਟਲਾਈਟ ਰਡਾਰ ਇਮੇਜ ਹੁੰਦੀ ਹੈ ਜੀ, ਜੋ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਗੁਜਰਾਤ ਦੇ ਕੁਝ ਹਿੱਸੇ, ਮੱਧ ਪ੍ਰਦੇਸ਼ ਦੇ ਹਿੱਸੇ ਦੇ ਨਾਲ ਲੈ ਕੇ ਇੱਧਰ ਅਰੁਣਾਚਲ ਪ੍ਰਦੇਸ਼, ਸਿੱਕਮ ਤੇ ਬੰਗਾਲ ਵਾਲੀ ਸਾਈਡ ਦੀ ਗੱਲ ਕਰੀਏ ਤੇ ਸਾਊਥ ਵਾਲੇ ਪਾਸੇ ਹੁਣ ਪੂਰੇ ਤਰੀਕੇ ਨਾਲ ਮੌਨਸੂਨ ਐਕਟੀਵੇਟ ਹੋ ਚੁੱਕਿਆ, ਜਿਸ ਦੇ ਕਾਰਨ ਬਹੁਤ ਜ਼ਿਆਦਾ ਹੁਣ ਚਾਂਸ ਬਣੇ ਹੋਏ ਨੇ ਬੰਗਾਲ ਦੀ ਖਾੜੀ ਦੇ ਤਰਫ ਬਹੁਤ ਜ਼ਿਆਦਾ ਸੰਘਣੇ ਮੀਂਹ ਕੱਲ੍ਹ ਤੋਂ ਵੀ ਦੇਖੇ ਗਏ ਨੇ। ਛੱਤੀਸਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪਿਆ। ਅੱਜ ਅਰੁਣਾਚਲ ਪ੍ਰਦੇਸ਼, ਸਿੱਕਮ ਤੇ ਨਾਲ ਲੱਗਦੇ ਕੁਝ ਹਿੱਸਿਆਂ ਦੇ ਵਿੱਚ ਜ਼ਿਆਦਾ ਭਾਰੀ ਮੀਂਹ ਦੱਸਿਆ ਗਿਆ ਹੈ। ਤੇ ਹੌਲੀ ਹੌਲੀ ਇਹ ਸਿਸਟਮ ਹੁਣ ਇਸ ਪੂਰਬ ਵਾਲੀ ਸਾਈਡ ਤੋਂ ਪੰਜਾਬ ਵੱਲ ਅਤੇ ਸਾਊਥ ਵਾਲੀ ਸਾਈਡ ਤੋਂ ਹਰਿਆਣਾ, ਰਾਜਸਥਾਨ ਵੱਲ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ। ਤੇ ਜਲਦੀ ਉਮੀਦ ਕਰਦੇ ਹਾਂ ਕਿ ਇਹ ਕੁਝ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀ ਸ਼ੁਰੂ ਕਰਨ ਦੇ ਵਿੱਚ ਸਹਾਇਕ ਹੋਵੇਗਾ ਤੇ ਟੈਂਪਰੇਚਰ ਨੂੰ ਥੋੜ੍ਹੀ ਬਹੁਤੀ ਠੱਲ ਪਵੇਗੀ। ਵੀਹ ਤਰੀਕ ਇੱਕ ਜੋ ਅਲਰਟ ਦੱਸੇ ਗਏ ਨੇ, ਵੀਹ ਤਰੀਕ ਨੂੰ ਕਾਫੀ ਸਵੇਰ ਵੇਲੇ ਤੋਂ ਮੌਸਮ ਦੇ ਵਿੱਚ ਗੜਬੜੀ ਦੱਸੀ ਗਈ ਹੈ, ਜਿਸ ਦੇ ਕਾਰਨ ਭਾਰੀ ਮੀਂਹ ਦੇ ਚਾਂਸ ਇੱਕ ਦਿਨ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਵੀਹ ਤਰੀਕ ਨੂੰ ਥੋੜ੍ਹਾ ਬਹੁਤਾ ਖਿਆਲ ਰੱਖੋ ਕਿ ਕਿਸਾਨ ਵੀਰਾਂ ਨੇ ਅੱਜ ਕੱਲ੍ਹ ਬਿਜਾਈ ਦਾ ਟਾਈਮ ਚੱਲ ਰਿਹਾ ਹੈ, ਚਾਰੇ ਦੀ ਬਿਜਾਈ ਹੋ ਰਹੀ ਹੈ, ਬਹੁਤ ਹਿੱਸਿਆਂ ਦੇ ਵਿੱਚ ਅਲੱਗ-ਅਲੱਗ ਕਿਸਮ ਦੇ ਸਬਜ਼ੀਆਂ ਜਾਂ ਕੁਛ ਹੋਰ ਲਗਾਉਣ ਦੇ ਟਾਈਮ ਚੱਲ ਰਿਹਾ ਹੈ, ਤੇ ਤੁਸੀਂ ਵੀਹ ਤਰੀਕ ਨੂੰ ਮੱਦੇਨਜ਼ਰ ਰੱਖਦੇ ਹੋਏ ਥੋੜ੍ਹਾ ਬਹੁਤਾ ਧਿਆਨ ਦੇ ਕੇ ਬਿਜਾਈ ਦਾ ਕੰਮ ਆਪਣਾ ਕਰਿਓ ਤੇ ਬਾਹਰ ਨਿਕਲਣ ਟਾਈਮ ਵੀ ਤੁਸੀਂ ਕੋਈ ਵੀਹ ਤਰੀਕ ਨੂੰ ਧਿਆਨ ਰੱਖ ਕੇ ਆਪਣਾ ਕੋਈ ਕੰਮ ਕਾਰਜ ਕਰਨਾ ਹੈ ਤਾਂ ਦੇਖ ਕੇ ਕਰਿਓ, ਕਿਉਂਕਿ ਉਸ ਦਿਨ ਮੌਸਮ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ ਤੇ ਥੋੜ੍ਹੀ ਬਹੁਤੀ ਗਰਮੀ ਤੋਂ ਰਾਹਤ ਉਸ ਦਿਨ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਜੋ ਵੀ ਮੌਸਮ ਦੀ ਜਾਣਕਾਰੀ ਦੀ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਿਆ ਕਰੋ, ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਿਓ ਤੇ ਤੁਹਾਡੇ ਏਰੀਏ ਦੇ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਬਾਕਸ ਵਿੱਚ ਮੈਂਸ਼ਨ ਕਰ ਦਿਓ ਤਾਂ ਕਿ ਬਾਕੀ ਦਰਸ਼ਕਾਂ ਨੂੰ ਵੀ ਤੁਹਾਡੀ ਮੌਸਮ ਦੀ ਜਾਣਕਾਰੀ ਵਧੀਆ ਤਰੀਕੇ ਨਾਲ ਮਿਲ ਸਕੇ। ਇਹ ਸੀ ਅੱਜ ਤਰੀਕ ਅੱਜ ਦੇ ਦਿਨ ਦੀ ਰਿਪੋਰਟ। ਬਾਕੀ ਦੁਪਹਿਰ ਤੇ ਸ਼ਾਮ ਦੀ ਰਿਪੋਰਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟ ਤੁਹਾਡੇ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।